ਸੂਟ ਆਪਾਂ ਅੱਜ ਪ੍ਰਿੰਟ ਸ਼ੇਅਰ ਕਰਨ ਜਾ ਰਹੇ ਹਾਂ। ਇਹਨਾਂ ਨੂੰ ਸਟਿਚਿੰਗ ਲੁੱਕ ਵਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ ਜਾਂ ਫਿਰ ਇਦਾਂ ਦੀ ਸਟਿਚਿੰਗ ਕਰ ਸਕਦੇ ਹੋ। ਹਰੇਕ ਪ੍ਰਿੰਟ ਦੀ ਪਿਕਸ ਵੀ ਆਪਾਂ ਸ਼ੇਅਰ ਕੀਤੀ ਹੋਈ ਆ ਕਿ ਸਟਿਚਿੰਗ ਤੋਂ ਬਾਅਦ ਸੂਟ ਕਿੱਦਾਂ ਦਾ ਲੱਗੇਗਾ। ਤੁਸੀਂ ਇਹਨਾਂ ਨੂੰ ਪ੍ਰਾਈਸ ਦੇ ਅਕੋਰਡਿੰਗ ਫ੍ਰੀ ਸ਼ਿਪਿੰਗ ਦੇ ਵਿੱਚ ਲੈ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕਰਾਂਗੇ ਐਂਡ ਇਹਨਾਂ ਦੀ ਡਿਟੇਲ ਵੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ, ਠੀਕ ਹੈ ਜੀ। ਐਂਡ ਇਹ ਸੂਟ ਹੈਗੇ ਜੀ Masleen cotton ਦੇ ਸੂਟ ਹੋਣਗੇ। ਬਹੁਤ ਜ਼ਿਆਦਾ ਪਿਆਰੇ Masleen cotton ਦੇ ਸੂਟ ਨੇ। ਤੁਸੀਂ ਇਹਨਾਂ ਨੂੰ ਵਿਦ ਲਾਈਨਿੰਗ ਨਾਲ ਵੀ ਸਟਿਚ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਨਾਲ ਵੀ ਸਟਿਚ ਕਰ ਸਕਦੇ ਹੋ। ਬਹੁਤ ਸੋਹਣੇ ਇਹ ਆਲ ਓਵਰ ਸੂਟ ਹੋਣਗੇ। ਆਲ ਓਵਰ 5 ਮੀਟਰ ਸੂਟ ਹੋਊਗਾ ਵਿਦ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਵਿਦ ਪਿਓਰ ਦੁਪੱਟਾ ਹੋਊਗਾ ਐਂਡ ਦੁਪੱਟੇ ਨੂੰ ਬਹੁਤ ਸੋਹਣੀ ਲੈਸ ਲੱਗੀ ਹੋਈ ਆ। ਇਹਨਾਂ ਦੇ ਕੰਟਰਾਸਟ ਦੁਪੱਟੇ ਹੋਣਗੇ। ਕਲਰਸ ਇਹਨਾਂ ਦੇ ਬਹੁਤ ਜ਼ਿਆਦਾ ਨੇ, 75 ਕਲਰਸ ਆਪਾਂ ਇਹਦੇ ਵਿੱਚ ਐਡ ਕੀਤੇ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਜਿਨ੍ਹਾਂ ਕੋਲੇ ਵੀ ਇਹ ਗਏ ਨੇ, ਬਹੁਤ ਅੱਛਾ ਰਿਸਪਾਂਸ ਆਉਂਦਾ ਤੇ ਲਗਭਗ ਬਹੁਤ ਜ਼ਿਆਦਾ ਸੂਟ ਇਹ ਜਿਹੜਾ ਪਸੰਦ ਕੀਤਾ ਗਿਆ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਦਿੱਤਾ ਹੋਇਆ, ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਕੋਈ ਵੀ ਲੈ ਸਕਦੇ ਹੋ। ਸਪੈਸ਼ਲ ਇਹਨਾਂ ਦੀਆਂ ਨੈਕ ਲਾਈਨਸ ਬਣੀਆਂ ਹੁੰਦੀਆਂ। ਤੁਸੀਂ ਸਿਰਫ ਇਹਨਾਂ ਨੂੰ ਸਲੀਵਸ ਦੇ ਉੱਪਰ ਲੈਸ ਲਗਾਉਣੀ ਹੈਗੀ ਆ ਜਾਂ ਫਿਰ ਤੁਸੀਂ ਆਪਣਾ ਫਰੰਟ ਤੇ ਕੋਈ ਲੈਸ ਨਾਲ ਇਹਨਾਂ ਦਾ ਡਿਜ਼ਾਈਨ ਕਰ ਸਕਦੇ ਹੋ।